ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਮਰਸਰ ਸਾਹਿਬ ਦੇ ਰਣਜੀਤ ਐਨਯੂ ਸੀ ਬਲੌਗ ਦੇ ਵਿੱਚ ਸਵੇਰੇ ਸੈਰ ਕਰਦੇ ਆ ਇਹ ਭਾਈ ਸਾਹਿਬ ਜਿਹੜੇ ਨੇ ਇਹਨਾਂ ਨੂੰ ਗੁਰਬਾਣੀ ਦੀਆਂ 10 ਸੈਂਚੀਆਂ ਅਰਥਾਂ ਸਮੇਤ ਸਹਿਬ ਸਿੰਘ ਦੇ ਜੀ ਟੀਕੇ ਨੇ ਉਹ ਮਲੇ ਕੂੜੇ ਦੇ ਢੇਰ ਦੇ ਵਿੱਚੋਂ ਕੂੜੇ ਦੇ ਢੇਰ ਦੇ ਵਿੱਚ ਸੁੱਟੇ ਹੋਏ ਸੀ ਇਦਾਂ ਹੀ ਤੇ ਇਹ ਸੈਰ ਕਰਦੇ ਆ ਇਹਨਾਂ ਨੇ ਦਰਸ਼ਨ ਹੋਏ ਦੇਖੇ ਤੇ ਇਹਨਾਂ ਨੇ ਉਸੇ ਵੇਲੇ ਹੀ ਲੱਗੇ ਲੱਗੇ ਜਿਹੜੇ ਕੋ ਭੈਣ ਭਰਾ ਸੀ ਨਾਲੇ ਸਾਡੇ ਸਿੰਘ ਜੀ ਨੂੰ ਦੱਸਿਆ ਤਿਹੋ ਉਤਪੋਤ ਜਿਹੜੀਆਂ ਨੇ ਚੱਕ ਕੇ ਤੇ ਨੇੜੇ ਗੁਰੂ ਘਰ ਸੁਭਾਏਵਨ ਕੀਤੀਆਂ ਨੇ ਫਿਲਹਾਲ ਸੰਬੰਧਤ ਜਿਹੜਾ ਥਾਣਾ ਵਾ ਇੱਥੇ ਉਥੇ ਥਾਣੇ ਜਿਹੜਾ ਵਾ ਉਹ ਇੱਥੇ ਇਨਫੋਰਮ ਕੀਤਾ ਸੀ ਆਏ ਆ ਇੱਥੇ ਤੇ ਉਹ ਉਥੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰੇ ਸੀਸੀਟੀਵੀ ਲੱਗੇ ਨੇ ਕੈਮਰੇ ਕਿ ਕੌਣ ਛੁੱਟ ਕੇ ਗਿਆ ਵਾ ਤੇ ਗੱਡੀ ਸ਼ੱਕ ਦੇ ਘਰੇ ਵਿੱਚ ਆ ਉਹਦੇ ਬਾਰੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰ ਰਿਹਾ ਪਰ ਸਾਡਾ ਬੇੜਾਗਰਕ ਹੋ ਗਿਆ ਵਾ ਸਾਡਾ ਲੋਕਾਂ ਦਾ ਪਤਾ ਨਹੀਂ ਕਿਉਂ ਇਹ ਜਿਹੜੀ ਖਾਤਰ ਇੱਕ ਤੁਤਾਂ ਹੋ ਰੀਆਂ ਨੇ ਤੇ ਇਹਦਾ ਸ਼ਰੇਆਮ ਪਤਾ ਲੱਗਦਾ ਵੀ ਜਾਣ ਬੁਝ ਕੇ ਕਿਉਂਕਿ ਸਾਰੀਆਂ ਪੋਤੀਆਂ ਸੈਂਸੀਆਂ ਜਿਹੜੀਆਂ ਨੇ ਬਿਲਕੁਲ ਨਵ ਕੋਈ ਖੰਡਤ ਨਹੀਂ ਕੋਈ ਬਿਰਦ ਨਹੀਂ ਆ ਕਿਉਂਕਿ ਬਹੁਤੇ ਲੋਕੇ ਕਹਿੰਦੇ ਬਿਰਦ ਹੋ ਗਈਆਂ ਤਾਂ ਤਾਂ ਲੋਕਾਂ ਦਾ ਦਿਮਾਗ ਨਹੀਂ ਕੰਮ ਕਰਦਾ ਜੋ ਸੁੱਟ ਜਾਂਦੇ ਪਰ ਇਹ ਤਾਂ ਵੱਡੇ ਵੀੜੇ ਕਰ ਕਰਨ ਵਾਲੀ ਗੱਲ ਹੈ ਨਾ ਕਿ ਜੇ ਬਿਰਦ ਵੀ ਹੋ ਗਈਆਂ ਨੇ ਤੇ ਗੁਰੂ ਘਰ ਬਚਾਓ ਸਰਕਾਰ ਕਰਦੇ ਹੋ ਜਾਂ ਸ਼ਰਾਰਤਾਂ ਹੁੰਦੀਆਂ ਨੇ ਕੁਝ ਲੋਕਾਂ ਉਹਨਾਂ ਕਿੱਤਿਆਂ ਵੀ ਗਈਆਂ ਨੇ ਫਿਰੋਜ਼ਪੁਰ ਦੇ ਵਿੱਚ ਘਟਨਾ ਹੋਈ ਸੀ ਕਿ ਇੱਕ ਪਰਿਵਾਰ ਈਸਾਈ ਧਰਮ ਦੇ ਵਿੱਚ ਤਬਦੀਲ ਹੋਇਆ ਤੇ ਉਹ ਤਬਦੀਲ ਹੋਣ ਤੋਂ ਬਾਅਦ ਉਹਨੂੰ ਪਾਸਟਰ ਨੇ ਕਲ ਕੇ ਵੀ ਤੁਹਾਡੇ ਘਰ ਜਿੰਨੀਆਂ ਗੁਰਬਾਣੀ ਦੀਆਂ ਪੋਥੀਆਂ ਤੇ ਫੋਟੋਆਂ ਨੇ ਆਪਣੇ ਘਰੋਂ ਬਾਹਰ ਕਰਦੇ ਹੋਣ ਤੇ ਤੋੜੇ 'ਚ ਪਾ ਕੇ ਤੇ ਕੂਰੇ ਸੁੱਟੀਆਂ ਸੀ ਫਰਾਫ ਫੜੀਆਂ ਗਈਆਂ ਸੀ ਇਹ ਸਿੱਧਾ ਹੀ ਕਹਿੰਦੇ ਸੁੱਟੀਆਂ ਗਈਆਂ ਨਾ ਇਹ ਵੀ ਜਿਹੜਾ ਵਾ ਉੱਥੇ ਥੋੜੇ ਜਿਹੀ ਪਾਈਆਂ ਕੁਛ ਜਿਹੀ ਵੇਟੀਆਂ ਨਹੀਂ ਐ ਸੁੱਟੀਆਂ ਹੋਈਆਂ ਸੀਗੀਆਂ ਪਰ ਪਾਈ ਸਾਹਿਬ ਨੇ ਉੱਥੋਂ ਇਬਰਾਦ ਕਰਕੇ ਸਾਨੂੰ ਦੱਸਿਆ ਸੀ ਪਹੁੰਚੇ ਹਾਂ ਦੇਖਦੇ ਹਾਂ ਕਿ ਆਪਣੇ ਪੁਲਿਸ ਜਿੜੀਆਂ ਕੀ ਕਰ ਲਈ ਕਰਦੇ